ਆਹ ਜੋੜੀ ਨੂੰ ਕੌਣ ਨਹੀਂ ਜਾਣਦਾ? ਇਹ ਹੈ ਇੰਸਟਾਗ੍ਰਾਮਰ ਤੇ ਯੂਟਿਊਬਰ preet akash couple। ਲਗਭਗ ਦੋ ਮਹੀਨੇ ਪਹਿਲਾਂ ਪਰਮਾਤਮਾ ਨੇ ਇਹਨਾਂ ਦੇ ਘਰੇ ਧੀ ਦੀ ਦਾਤ ਬਖਸ਼ੀ ਸੀ ਤੇ ਉਸ ਧੀ ਦਾ ਨਾਂ ਇਹਨਾਂ ਨੇ ਰੱਖਿਆ ਸੀਗਾ ਰਵਨੀਤ ਕੌਰ। ਹੁਣ ਪੱਚੀ ਦਸੰਬਰ ਨੂੰ ਇਸ ਰਵਨੀਤ ਕੌਰ ਬੱਚੀ ਦੀ ਡੈਥ ਹੋ ਗਈ ਆ ਅਚਾਨਕ, ਤੇ ਇਸ ਦਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਵੀ ਠੰਡ ਲੱਗਣ ਕਰਕੇ ਬੱਚੀ ਦੀ ਮੌਤ ਹੋਈ ਹੈ। ਤੇ ਪਰਮਾਤਮਾ ਇਸ ਬੱਚੀ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ। ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਜੋੜੀ ਹੈ ਜਿਹੜੀ, ਇਹ ਬਹੁਤ ਜ਼ਿਆਦਾ ਮਸ਼ਹੂਰ ਹੈ ਇੰਸਟਾਗ੍ਰਾਮ ਤੇ YouTube ਤੇ ਤੇ YouTube ਤੇ ਇਹਨਾਂ ਦੇ ਚੰਗੇ ਸਬਸਕ੍ਰਾਈਬਰ ਆ ਤੇ ਇੰਸਟਾਗ੍ਰਾਮ ਤੇ ਵੀ ਕਾਫੀ ਜ਼ਿਆਦਾ ਇਹਨਾਂ ਦਾ ਬੇਸ ਹੈਗਾ ਤੇ ਬਹੁਤ ਜ਼ਿਆਦਾ ਲੋਕ ਇਹਨਾਂ ਨੂੰ ਪਸੰਦ ਕਰਦੇ ਹੈਗੇ। ਇੰਸਟਾਗ੍ਰਾਮ ਤੇ ਵੀ ਇਹਨਾਂ ਦੀਆਂ ਕਾਫੀ ਰੀਲਾਂ ਵਾਇਰਲ ਹੁੰਦੀਆਂ, ਜਿਹਦੇ ਵਿੱਚ ਇਹ ਆਪਣੀ ਛੋਟੀ ਜੀ ਬੱਚੀ ਰਵਨੀਤ ਕੌਰ ਨੂੰ ਲਾਡ ਪਿਆਰ ਕਰ ਰਹੇ ਹੈਗੇ। ਤੇ ਹੁਣ ਅਚਾਨਕ ਉਹਦੀ ਮੌਤ ਦੇ ਕਾਰਨ ਇਹ ਕਪਲ ਬਹੁਤ ਜ਼ਿਆਦਾ ਦੁਖੀ ਹੈ। ਤੇ ਹੁਣ ਜਿਹੜਾ ਰਵਨੀਤ ਕੌਰ ਦਾ ਫਾਦਰ ਹੈਗਾ, ਮਤਲਬ preet akash couple ਨੇ ਆਪਦੀ ਬਾਂਹ ਦੇ ਉੱਤੇ ਆਪਦੀ ਧੀ ਦਾ ਟੈਟੂ ਬਣਵਾਇਆ ਗਾ, ਫੋਟੋ ਬਣਵਾਈ ਹੈਗੀ ਤੇ ਮਿਸ you Ravneet ਪੁੱਤ ਲਿਖਿਆ ਹੋਇਆ ਹੈਗਾ। ਤੇ ਤੁਸੀਂ ਵੀ ਕਮੈਂਟਾਂ ਦੇ ਵਿੱਚ ਇਸ ਬੱਚੀ ਲਈ ਅਰਦਾਸ ਕਰਿਓ ਕਿ ਪਰਮਾਤਮਾ ਇਸ ਬੱਚੀ ਨੂੰ ਆਪਦੇ ਚਰਨਾਂ ਦੇ ਵਿੱਚ ਨਿਵਾਸ ਜ਼ਰੂਰ ਬਖਸ਼ਿਓ।